ਇਹ ਆਤਮਿਕ ਸੁੱਖ ਨੇ, ਜਿਹੜੀ ਕਰਾਮਾਤ ਹੈ, ਇਹਨੂੰ ਕਿਸ ਪੱਖ ਦੇ ਵਿੱਚ ਸਿੱਖੀ ਦੇ ਵਿੱਚ ਸਵੀਕਾਰ ਕੀਤਾ, ਬੜੀ ਕੀਮਤੀ ਗੱਲ ਹੈ, ਧਿਆਨ ਨਾਲ ਸੁਣੀਏ। ਸਾਹਿਬ ਗੁਰੂ ਅਮਰਦਾਸ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਗੁਰੂ ਅਮਰਦਾਸ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਬਿਨ ਨਾਵੈ ਪਹਿਨਣ ਖਾਣ ਸਭ ਬਾਦ ਹੈ, ਧਿਗ ਸਿੱਧੀ ਧਿਗ ਕਰਮਾਤ। ਨਾਮ ਤੋਂ ਬਿਨਾ ਜੋ ਵੀ ਪਹਿਨਿਆ ਏ, ਜੋ ਵੀ ਖਾਧਾ ਏ, ਸਭ ਬਾਦ ਵਿਅਰਥ ਹੈ। ਨਾਮ ਤੋਂ ਬਿਨਾ ਤੂੰ ਧਿਆਨ ਦੀ ਇਕਾਗਰਤਾ ਦੇ ਨਾਲ, ਮੈਡੀਟੇਸ਼ਨ ਦੇ ਨਾਲ ਚਾਹੇ ਤੂੰ ਸਿੱਧੀ ਹਾਸਲ ਕਰ ਲਈ, ਉਹ ਸਿੱਧੀ ਵੀ ਧ੍ਰਿਗਤਾ ਦੇ ਜ਼ੋਰ ਹੈ, ਉਹ ਕਰਮਾਤ ਵੀ ਧ੍ਰਿਗ ਹੈ, ਕਿਸੇ ਕੰਮ ਨਹੀਂ, ਕਿਸੇ ਅਰਥ ਨਹੀਂ, ਕੋਈ ਉਹਦੇ ਵਿੱਚ ਚੰਗਿਆਈ ਨਹੀਂ। ਫਿਰ ਸਾਹਿਬ ਨੂੰ ਪੁੱਛੀਏ, ਜੇਕਰ ਸਤਿਗੁਰੂ ਜੀ ਨਾਮ ਤੋਂ ਬਿਨਾਂ ਵਾਲੀ ਕਰਾਮਾਤ ਧ੍ਰਿਗ ਹੈ, ਸਿੱਧੀ ਜਿਹੜੀ ਆ ਉਹ ਕਿਸੇ ਕੰਮ ਨਹੀਂ, ਫਿਰ ਨਾਮ ਦੀ ਕਰਾਮਾਤ ਕਿਹੜੀ ਆ? ਸਾਹਿਬ ਕਹਿੰਦੇ ਨੇ, ਸਾ ਸਿੱਧ ਸਾ ਕਰਮਾਤ ਹੈ, ਅਚਿੰਤ ਕਰੇ ਜਿਸ ਦਾਤ। ਉਹ ਸਿੱਧੀ ਆ, ਉਹ ਕਰਾਮਾਤ ਸਿੱਖੀ ਦੇ ਵਿੱਚ ਪ੍ਰਵਾਨ ਆ, ਜਦੋਂ ਅਕਾਲ ਪੁਰਖ ਵਾਹਿਗੁਰੂ ਤਰੁੱਠ ਕੇ ਅਚਿੰਤ ਹੀ ਦੇ ਦੇਵੇ, ਮੰਗਣੀ ਨਾ ਪਵੇ, ਕੋਈ 40 ਦਿਨਾਂ ਦਾ ਤਪ ਨਹੀਂ ਕਰਨਾ ਪਿਆ ਅੰਤਰਯਾਮਤਾ ਦੇ ਲਈ, ਕਿਸੇ ਕਾਰਜ ਦੀ ਸਿੱਧੀ ਦੇ ਲਈ। ਭਗਤੀ ਕੀਤੀ, ਨਿਤਨੇਮ ਕੀਤਾ, ਸੇਵਾ ਕੀਤੀ, ਉਹ ਅਚਿੰਤ ਦਾਤ ਮਿਲ ਗਈ, ਉਹਨੂੰ ਕਹਿੰਦੇ ਕਰਾਮਾਤ ਸਿੱਖੀ ਦੇ ਵਿੱਚ। ਗੁਰੂ ਨੇ ਤਰੁੱਠ ਕੇ ਦੇ ਜਿਹੜੀ ਦੇਤੀ। ਜੇਕਰ ਗੁਰੂ ਨੇ ਤਰੁੱਠ ਕੇ ਕੋਈ ਦਾਤ ਨਹੀਂ ਦਿੱਤੀ, ਇੱਕ ਹੋਰ ਥਾਂ ਗੁਰੂ ਅਰਜਨ ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਗਾਥਾ ਬਾਣੀ ਅੰਦਰ, ਬਖਸ਼ਦੇ ਨੇ, ਪਰਮਾਣੋ ਪਰਜੰਤ ਆਕਾਸਹ ਦੀਪ ਲੋ ਸੇ ਖੰਡਨ। ਪਰਮਾਣੂ ਐਟਮ, ਸਾਹਿਬ ਕਹਿੰਦੇ ਨੇ ਜੇਕਰ ਕਿਸੇ ਵਿਅਕਤੀ ਦੇ ਕੋਲ ਇੰਨੀ ਜ਼ਿਆਦਾ ਕਰਾਮਾਤੀ ਸ਼ਕਤੀ ਆ ਜੇ, ਇੰਨਾ ਉਹ ਪੁੱਜ ਜਾਵੇ, ਉਹ ਕਿਣਕੇ ਤੋਂ ਵੀ ਛੋਟਾ ਹੋ ਜਾਏ, ਆਪਣੇ ਆਕਾਰ ਨੂੰ ਇੰਨਾ ਛੋਟਾ ਕਰ ਲੇ। ਗੱਛੇਣ ਨੈਣ ਪਾਰੇਣ, ਨਿਮਕ ਪਰ ਜਿੰਨਾ ਸਮਾਂ ਅੱਖ ਝਮਕਣ ਦਾ ਸਮਾਂ ਲੱਗਦਾ ਏ, ਇੰਨੇ ਸਮੇਂ ਦੇ ਵਿੱਚ ਉਹ ਦੀਪ ਲੋ ਸੇ ਖੰਡਣਾ, ਵੱਖ-ਵੱਖ ਦੀਪਾਂ ਦੇ ਬ੍ਰਹਮੰਡਾਂ ਦੇ ਸਫ਼ਰ ਕਰਕੇ ਆ ਜੇ, ਇੰਨੀ ਕਿਸੇ ਕੋਲ ਤਾਕਤ ਆ ਜੇ ਅੰਦਰੂਨੀ ਤੌਰ ਤੇ।
ਸਾਹਿਬ ਕਹਿੰਦੇ ਨੇ ਜੇਕਰ ਗੁਰੂ ਨਹੀਂ ਨਾ, ਬਿਨਾਂ ਸਾਧੂ ਨਾ ਸਿੱਧਿਅਤੇ, ਕੋਈ ਸਿੱਧੀ ਨਹੀਂ ਮਿਲਣੀ, ਰੱਬ ਦੇ ਦਰਗਾਹ ਤੇ ਪ੍ਰਵਾਨਗੀ ਨਹੀਂ ਹੋਣੀ, ਨਾਮ ਨਹੀਂ ਮਿਲਿਆ, ਇਹ ਸਾਰੀ ਕਰਾਮਾਤ ਜਿਹੜੀ ਵਿਅਰਥ ਚਲੀ ਗਈ, ਇਹ ਸਾਰੀ ਸਿੱਧੀ ਜਿਹੜੀ ਖੂਹ ਦੇ ਖਾਤੇ ਦੇ ਵਿੱਚ ਪੈ ਗਈ, ਤੇਰੇ ਅੰਦਰ ਦੇ ਜੀਵਨ ਨੂੰ ਇਹਨੇ ਕੁਝ ਨਹੀਂ ਸਵਾਰਨਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਪਜੀ ਸਾਹਿਬ ਅੰਦਰ ਬਖਸ਼ਿਸ਼ ਕਰਦੇ ਨੇ, ਰਿੱਧ ਸਿੱਧ ਅਵਰਾ ਸਾਧ, ਇਹ ਝੂਠੀਆਂ ਨੇ, ਹੋਰ ਹੀ ਸੰਸਾਰ ਦੇ ਮਾਇਆ ਦੇ ਸਵਾਦ ਨੇ ਭਾਈ। ਬਰਕਤ ਜਿਹੜੀ ਉਹ ਨਾਮ ਦੀ ਹੈ ਸਿੱਖੀ ਦੇ ਵਿੱਚ, ਰਹਿਮਤ ਜਿਹੜੀ, ਵਡਿਆਈ ਜਿਹੜੀ ਉਹ ਨਾਮ ਦੀ ਹੈ। ਮਿਲ ਜੇਗਾ ਸਭ ਕੁਝ, ਰਿੱਧੀਆਂ ਸਿੱਧੀਆਂ ਵੀ ਮਿਲ ਜਾਣਗੀਆਂ, ਪਰ ਤੇਰਾ ਮੁਖ ਨਾਮ ਵੱਲ ਹੋਣਾ ਚਾਹੀਦਾ। ਤੇਰਾ ਮੁਖ ਸੰਸਾਰ ਦੇ ਪੈਸੇ ਵੱਲ ਨਹੀਂ, ਸੰਸਾਰ ਦੇ ਸੁੱਖ ਵੱਲ ਨਹੀਂ, ਸੰਸਾਰ ਦੀ ਅਕਲ ਬੁੱਧੀ ਵੱਲ ਨਹੀਂ, ਸੰਸਾਰ ਦੀਆਂ ਤਾਕਤਾਂ ਵੱਲ ਨਹੀਂ, ਲੋਕ ਮੇਰਾ ਕਹਿਣਾ ਮੰਨਣ ਇਹਦੇ ਵੱਲ ਨਹੀਂ। ਤੈਨੂੰ ਹੁਕਮ ਦੀ ਦਾਤ ਮਿਲ ਜੇ, ਤੇਰਾ ਮੂੰਹ ਇਹਦੇ ਵੱਲ ਨਹੀਂ ਹੋਣਾ ਚਾਹੀਦਾ। ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਸਿੱਧ ਹੋਵਾਂ ਸਿੱਧ ਲਾਈ ਰਿੱਧ ਆਖਾਂ ਆਓ, ਗੁਪਤ ਪ੍ਰਗਟ ਹੋਏ ਬੈਸਾਂ ਲੋਕ ਰਾਖੈ ਭਾਓ। ਜੇਕਰ ਮੈਨੂੰ ਇੰਨੀ ਤਾਕਤ ਵੀ ਮਿਲ ਜੇ ਨਾ, ਮੇਰੀ ਸਿੱਧੀ ਲੱਗ ਜੇ, ਮੈਂ ਗੁਪਤ ਇਕਾਂਤ ਦੇ ਵਿੱਚ, ਇਕਾਗਰਤਾ ਦੇ ਵਿੱਚ ਕਈ ਘੰਟਿਆਂ ਦੀ ਸੁੰਨ ਸਮਾਧੀ ਦੇ ਵਿੱਚ ਬੈਠ ਜਾਵਾਂ, ਗੁਪਤ ਪ੍ਰਗਟ ਹੋਏ ਬੈਸਾਂ, ਗੁਪਤ ਵੀ ਹੋ ਜਾਵਾਂ, ਪ੍ਰਗਟ ਵੀ ਹੋ ਜਾਵਾਂ, ਜਿਵੇਂ ਪਰਮਾਣੂ ਪਰਜੰਤਾ ਕਾਸਾ ਵਾਲੀ ਆਪਾਂ ਗੱਲ ਕੀਤੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਬਖਸ਼ਿਸ਼ ਪੰਕਤੀ ਦੀ। ਜੇਕਰ ਇੰਨਾ ਕੁਝ ਮਿਲ ਵੀ ਗਿਆ ਨਾ, ਤਾਂ ਨਾਮ ਦੀ ਬਰਾਬਰਤਾ ਨਹੀਂ ਭਾਈ। ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨ ਆਵੈ ਨਾਉ। ਮਤਾਂ ਇਹਨਾਂ ਦੇ ਆਸਰੇ ਤੂੰ ਰੱਬ ਨੂੰ ਭੁਲਾ ਦੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਭਾਈ ਨਾਮ ਸਭ ਤੋਂ ਸ੍ਰੇਸ਼ਟ ਹੈ, ਇਹਨਾਂ ਪਿੱਛੇ ਲੱਗ ਕੇ ਨਾਮ ਨੂੰ ਨਾ ਭੁਲਾ ਦੀ। ਸੋ ਸਿੱਖੀ ਦੇ ਵਿੱਚ ਕਿਹੜੀ ਕਰਾਮਾਤ ਵਾਜਬ ਹੈ, ਕਿਹੜੀ ਰਿੱਧੀ ਵਾਜਬ ਹੈ, ਕਿਹੜੀ ਬੁੱਧ ਵਾਜਬ ਹੈ, ਪ੍ਰਵਾਨ ਹੈ ਕਿਹੜਾ ਸੁੱਖ, ਜਿਹੜਾ ਨਾਮ ਦੇ ਅਧੀਨ ਹੈ, ਜਿਹੜਾ ਨਾਮ ਦੀ ਬਰਕਤ ਦੇ ਵਿੱਚੋਂ ਆਇਆ, ਜਿਹੜਾ ਵਾਹਿਗੁਰੂ ਦੇ ਨਾਮ ਦੇ ਵਿੱਚ ਰੱਬ ਨੇ ਤਰੁੱਠ ਕੇ ਦੇਤਾ, ਨਵਾਜ਼ਤਾ, ਬਖਸ਼ਿਸ਼ ਕਰਤੀ, ਉਹ ਸੁੱਖ ਵੀ ਪ੍ਰਵਾਨ, ਉਹ ਰਿੱਧੀ ਸਿੱਧੀ ਵੀ ਪ੍ਰਵਾਨ, ਉਹ ਰਹਿਮਤਾਂ ਵੀ ਪ੍ਰਵਾਨ। ਉਹਦੇ ਨਾਮ ਤੋਂ ਬਿਨਾਂ ਕੁਝ ਵੀ ਪ੍ਰਵਾਨ ਨਹੀਂ ਭਾਈ। ਸਾਹਿਬ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ ਰਹਾਉ ਵਾਲੇ ਬੰਦ ਤੋਂ ਬਾਅਦ। ਇਹ ਜਿਹੜੀਆਂ ਰਿੱਧੀਆਂ ਸਿੱਧੀਆਂ ਨੇ ਨਾ, ਥੋੜ੍ਹ ਸਮੇਂ ਵਾਲੀਆਂ ਨੇ। ਸਿੱਖੀ ਦੇ ਵਿੱਚ ਇੱਕ ਸਿੱਧੀ ਹੈ ਸ਼ਹਾਦਤ ਦੀ।
ਉਹਦੀ ਸਿੱਧੀ, ਉਹਦੀ ਬਰਾਬਰਤਾ, ਉਹਦੀ ਸ਼ਕਤੀ ਸੰਸਾਰ ਦੇ ਕਿਸੇ ਵੀ ਸਿੱਧੀ ਦੇ ਵਿੱਚ ਨਹੀਂ, ਕਰਾਮਾਤ ਦੇ ਵਿੱਚ ਨਹੀਂ। ਅੱਜ ਆਪਾਂ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਨ ਸੰਸਾਰ ਪੱਧਰ ਤੇ ਸਿੱਖ ਜਗਤ ਮਨਾ ਰਿਹਾ ਹੈ। 7 ਕੁ ਵਰਿਆਂ ਦੀ ਆਯੂ ਹੈ, ਸੰਸਾਰੀ ਤੌਰ ਤੇ ਬੜੀ ਛੋਟੀ ਜਿਹੀ ਆਯੂ, ਪਰ ਜਿਹੜੀ ਕਰਾਮਾਤ, ਜਿਹੜੀ ਸਿੱਧੀ ਉਹਨਾਂ ਕਰਕੇ ਦਿਖਾਈ ਸ਼ਹੀਦੀ ਦੀ, ਉਹ ਜੁਗਾਂ ਜੁਗਾਂਤਰਾਂ ਤੱਕ ਅਮਰ ਹੋ ਗਈ, ਉਹ ਅਟਲ ਹੋ ਗਈ, ਉਹ ਖਤਮ ਨਹੀਂ ਹੋਣੀ। ਅੱਜ ਦੀ ਸਿੱਧੀ ਮਨੁੱਖ ਕਰਦਾ ਏ, ਉਹਦਾ ਸਰੀਰ ਨਾਸ ਹੋ ਗਿਆ, ਉਹਦੀ ਸਿੱਧੀ ਨਾਸ ਹੋ ਗਈ, ਸੰਸਾਰ ਨੂੰ ਕੋਈ ਭਲਾ ਨਹੀਂ ਕੀਤਾ, ਆਪਣੇ ਸਵਾਰਥ ਦੇ ਬਦਲੇ ਲੋਕਾਂ ਨੂੰ ਕਈ ਵਾਰ ਦੁੱਖ ਦਿੱਤੇ, ਪਰ ਜਿਹੜੀ ਸਿੱਧੀ ਸ਼ਹਾਦਤ ਦੇ ਵਿੱਚੋਂ ਨਿਕਲੀ, ਬਾਬਾ ਫਤਿਹ ਸਿੰਘ ਜੀ ਦੀ ਸਿੱਧੀ, ਉਹ ਕਰਾਮਾਤ ਅੱਜ ਗੁਰਸਿੱਖਾਂ ਦੇ ਹਿਰਦਿਆਂ ਦੇ ਵਿੱਚ ਵਸਦੀ।
If you enjoyed this video, then please like, comment, and subscribe, and make sure to follow us on all social media platforms. Please donate with the link in the bio to help us keep spreading Guru Sahib Ji's message and keep Guru Sahib Ji's Sikhi alive. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।